ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਠੀਕ ਠਾਕ ਜੀ, ਵਧੀਆ? ਹਰਗੁਣ ਬੁਲਾ ਆਪਣੇ ਦੋਸਤ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਆਪਾਂ ਆਏ ਅੰਮ੍ਰਿਤਸਰ ਦਰਬਾਰ ਸਾਹਿਬ, ਆਪਾਂ ਮੱਥਾ ਟੇਕ ਲਿਆ ਵਾ ਤੇ ਹੁਣ ਆਪਾਂ ਜਾਣਦੇ ਆ ਸ਼ਹਿਰੀਆਂ ਦਾ ਮੇਲਾ ਵੇਖਣ। ਆਪਾਂ ਅੱਜ ਤੱਕ ਨਾ ਪਿੰਡਾਂ ਦੇ ਮੇਲੇ ਬੜੇ ਵੇਖੇ ਆ ਤੇ ਪਰ ਅੱਜ ਆਪਾਂ ਵੇਖਣਾ ਵਾ ਸ਼ਹਿਰੀਆਂ ਦਾ ਮੇਲਾ। ਇੱਥੇ ਜਿਹੜਾ ਅੰਮ੍ਰਿਤਸਰ ਰਣਜੀਤ ਐਵੀਨਿਊ pitex ਮੇਲਾ ਲੱਗਦਾ ਨਾ, ਉਹਦੇ ਬਾਰੇ ਸੁਣਿਆ ਸੀ ਮੈਂ, ਪਿਛਲੇ ਸਾਲ ਵੀ ਆਉਣਾ ਸੀ ਪਰ ਮੇਰਾ ਟਾਈਮ ਨਹੀਂ ਲੱਗਾ। ਤੇ ਅੱਜ ਹਰਗੁਣ ਕਹਿੰਦਾ ਵੀ ਨਾਲੇ ਆਪਾਂ ਚੱਲੀਏ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਣੇ। ਅੱਜ ਸੰਡੇ ਸੀ, ਹਰਗੁਣ ਨੂੰ ਛੁੱਟੀ ਸੀ, ਮੱਥਾ ਆਪਾਂ ਟੇਕ ਲਿਆ ਵਾ। ਹੁਣ ਆਹ ਵੇਖੋ ਤੁਸੀਂ ਚਹਿਲ ਪਹਿਲ ਸਾਰੇ ਬੰਨੇ, ਕਾਫੀ ਸ਼ਾਮਾਂ ਨੂੰ ਰੌਣਕ ਹੋ ਜਾਂਦੀ ਆ। ਅੱਗੇ ਮੈਂ ਜਦੋਂ ਵੀ ਆਉਂਦਾ ਰਿਹਾ ਦਰਬਾਰ ਸਾਹਿਬ ਮੱਥਾ ਟੇਕਣ, ਦਿਨ ਵਾਲੇ ਟਾਈਮ ਹੀ ਆਈਦਾ ਵਾ, ਸ਼ਾਮਾਂ ਨੂੰ ਅੱਜ ਪਹਿਲੇ ਦਿਨ ਆਏ ਆ। ਹਰਗੁਣ, ਆਪਾਂ ਕਿੱਥੇ ਚੱਲੇ ਹੁਣ?
ਆਪਾਂ ਚੱਲੇ ਆ ਮੇਲੇ ਤੇ, ਸ਼ਹਿਰੀਆਂ ਦਾ ਮੇਲਾ, ਅੰਮ੍ਰਿਤਸਰ
ਸ਼ਹਿਰੀਆਂ ਦਾ ਸ਼ਹਿਰੀਆਂ ਦਾ ਮੇਲਾ ਵੇਖਣ ਚੱਲੇ ਆ ਅੱਜ ਆਪਾਂ ਅੰਮ੍ਰਿਤਸਰ ਰਣਜੀਤ ਐਵੀਨਿਊ, ਰਣਜੀਤ ਐਵੀਨਿਊ ਅੱਜ ਵੇਖਣ ਚੱਲੇ ਆ ਸ਼ਹਿਰੀਆਂ ਦਾ ਮੇਲਾ।
ਰਣਜੀਤ ਐਵਨਿਊ।
ਠੀਕ ਆ,
ਗੱਡੀ ਚੇਤਾ ਹੀ ਆ, ਆਪਾਂ ਗੱਡੀ ਕਿੱਥੇ ਲਾਈ ਆ?
ਗੱਡੀ ਤੇ ਉਹ ਪੁਲ ਦੇ ਉੱਤੇ ਲਾਈ ਆ। ਤੇ ਜਦੋਂ ਅਸੀਂ ਆਏ ਆ ਨਾ ਤੇ ਇੱਥੇ ਚੌਂਕ ਦੇ ਵਿੱਚ ਲੱਗਾ ਸੀ ਧਰਨਾ, ਤੇ ਧਰਨਾ ਲੱਗਣ ਹੋਣ ਕਰਕੇ ਨਾ ਜਗ੍ਹਾ ਨਹੀਂ ਸੀ ਹੈਗੀ ਉੱਥੇ, ਤੇ ਗੱਡੀ ਆਪਾਂ ਲਾਤੀ ਆ ਪੁਲ ਦੇ ਉੱਤੇ ਹੀ।
ਆਹੋ,
ਤੇ ਮੈਨੂੰ ਹੁਣ ਇਹ ਨਹੀਂ ਪਤਾ ਵੀ ਜਾਂਦਿਆਂ ਨੂੰ ਗੱਡੀ ਉੱਥੇ ਹੋਣੀ ਹੈ ਕਿ ਨਹੀਂ, ਤੇ ਆਜੋ ਤੁਹਾਨੂੰ ਜਾ ਕੇ ਉੱਥੇ ਵਿਖਾਉਣੇ ਆ ਫਿਰ। ਆਵੇ ਇੱਥੇ ਆਪਣੇ ਬਾਬਾ ਜੀ ਵਡਾਲਾ ਸਾਹਿਬ ਖਲੋਤੇ ਆ, ਇਹਨਾਂ ਦਾ ਹੁਣੇ ਹੀ ਇੱਥੇ ਧਰਨਾ ਚੱਲਣ ਦਿਆ ਸੀ। ਤੇ ਆਵੇ ਇੱਥੇ ਨਾਲ ਤੁਸੀਂ ਵੇਖ ਸਕਦੇ ਜੀ ਬਾਬਾ ਜੀ ਵਡਾਲਾ ਜੀ, ਇਹਨਾਂ ਦਾ ਵੀ ਬੜਾ ਸਟਰਗਲ ਚੱਲਣ ਦਿਆ ਵਾ ਜਥੇਬੰਦੀਆਂ ਦੇ ਨਾਲ, ਤੇ ਹੁਣੇ ਇੱਥੇ ਲੱਗਾ ਸੀ ਆਪਣਾ ਧਰਨਾ, ਤੇ ਬਾਬਾ ਜੀ ਵਡਾਲਾ ਜੀ ਇੱਥੇ ਆਪ ਨੇ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਇੱਥੇ ਬਾਬਾ ਜੀ ਦੇ ਨਾਲ ਜਿਹੜੇ ਸਿੰਘ ਸੀ ਉਹਨਾਂ ਨੇ ਪਛਾਣ ਲਿਆ ਸੀ ਤੇ ਫਿਰ ਉਹਨਾਂ ਨੇ ਬਾਬਾ ਜੀ ਨੂੰ ਦੱਸਿਆ, ਬਾਬਾ ਜੀ ਨੇ ਫਿਰ ਆਸ਼ੀਰਵਾਦ ਦਿੱਤਾ ਆਪਣਾ। ਬਹੁਤ ਵਧੀਆ ਮਿਲੇ, ਬੜਾ ਵਧੀਆ ਸੁਭਾਗਾ ਸਮਾਂ ਸੀ, ਬਾਬਾ ਜੀ ਨਾਲ ਮੁਲਾਕਾਤ ਹੋਈ।
ਨਹੀਂ ਕੋਈ ਗੱਲ ਨਹੀਂ। ਆ ਬਾਬਾ ਜੀ ਦੇ ਨਾਲ ਹੁਣੇ ਮੁਲਾਕਾਤ ਹੋਈ ਆ, ਬਹੁਤ ਵਧੀਆ ਸੁਭਾਗ ਮਿਲਿਆ ਵਾ ਬਾਬਾ ਜੀ ਨੂੰ ਮਿਲਣ ਦਾ। ਤੇ ਆ ਵੀ ਆਪਣੇ ਬਾਬਾ ਜੀ ਹੋਰ ਵੀ ਸੰਗਤਾਂ ਨੂੰ ਮਿਲਦੇ ਆ। ਤੇ ਉਹ ਜਦੋਂ ਹੁਣ ਵੀਡੀਓ ਬਣਾਉਣੀ ਸੀ, ਜਦੋਂ ਹੁਣ ਵੀਡੀਓ ਬਣਾਉਣੀ ਸੀ ਤੇ ਉਹ ਵੀਰ ਨੇ ਕੈਮਰਾ ਨਹੀਂ ਚਾਲੂ ਕੀਤਾ। ਬਾਬਾ ਜੀ ਨੇ ਬਹੁਤ ਸੋਹਣੇ ਬਚਨ ਕੀਤੇ, ਮਨ ਖੁਸ਼ ਹੋ ਗਿਆ, ਪ੍ਰਸੰਨ ਹੋ ਗਿਆ ਤੇ ਇੱਕਦਮ ਬਹੁਤ ਜ਼ਿਆਦਾ ਖੁਸ਼ੀ ਹੋਈ ਬਾਬਾ ਜੀ ਨੂੰ ਮਿਲ ਕੇ। ਪਰ ਉਹ ਜਦੋਂ ਮੈਂ ਕੈਮਰਾ ਫੜਾਇਆ ਉਹਨਾਂ ਨੂੰ ਤੇ ਕੈਮਰਾ ਬੰਦ ਸੀ। ਉਹ ਵੀਰ ਜਿਹੜਾ ਵੀਰ ਰਿਕਾਰਡਿੰਗ ਕਰਨ ਡਿਆ, ਉਹਦਾ ਹੱਥ ਵੱਜ ਕੇ ਕੈਮਰਾ ਬੰਦ ਹੋ ਗਿਆ ਤੇ ਉਹ ਸਾਰਾ ਜਿਹੜਾ ਸ਼ਾਟ ਹੈ ਮਿਸ ਹੋ ਗਿਆ। ਪਰ ਚਲੋ ਕੋਈ ਗੱਲ ਨਹੀਂ, ਪਰ ਮੇਰੇ ਵਾਸਤੇ ਪਰ ਮੇਰੇ ਵਾਸਤੇ ਬੜੀ ਵੱਡੀ ਗੱਲ ਹੈ ਵੀ ਬਾਬਾ ਜੀ ਨੇ ਏਡੇ ਸੋਹਣੇ ਬਚਨ ਕੀਤੇ।
ਤੁਹਾਨੂੰ ਸਾਰਿਆਂ ਨੂੰ ਉਦਾਂ ਵਿਖਾਉਣਾ ਸੀ।
ਚਲੋ ਅੱਗੇ ਮਹਾਰਾਜ ਨੇ ਚਾਹਿਆ ਤੇ ਆਪਾਂ ਹੋਰ ਵੀ ਸਿੱਖ ਪੰਥ ਦੇ ਨਾਲ ਜੁੜਾਂਗੇ, ਸਰਗਰਮੀਆਂ 'ਚ ਹਿੱਸਾ ਲਿਆ ਕਰਾਂਗੇ। ਮਿੱਤਰੋ ਆਪਾਂ ਆਣ ਪਹੁੰਚੇ ਹਾਂ ਰਣਜੀਤ ਐਵੀਨਿਊ। ਵਾਕਿਆ ਹੀ ਇੱਥੇ ਮੇਲੇ ਦਾ ਗੱਲਬਾਤ ਪੂਰੀ ਆ। ਆਪਾਂ ਤਾਂ ਕਿਹਾ ਸੀ ਮਾੜੀ ਮੋਟੀ ਗੱਲ ਹੋਣੀ, ਪਰ ਨਹੀਂ, ਗੱਲਬਾਤ ਸਿਰਾ ਲੱਗੀ। ਆ ਜਾ ਹਰਗੁਣਾ, ਆਪਾਂ ਐਂ ਦੀ ਚੱਲਦੇ ਹਾਂ ਪੁੱਤ, ਐਂ ਦੀ ਚੱਲਦੇ ਹਾਂ। ਤੇ ਆਹ ਵੇਖ ਗੱਡੀਆਂ ਹੀ ਗੱਡੀਆਂ ਲੱਗੀਆਂ ਹੈ, ਪੂਰੀ ਅੱਤ ਹੋਈ ਪਈ ਆ। ਉਹ ਉਧਰ ਆਪਾਂ ਨੂੰ ਮੈਨੂੰ ਲੱਗਦਾ ਥੋੜਾ ਤੁਰ ਕੇ ਜਾਣਾ ਪੈਣਾ।
ਪਾਪਾ, ਬਾਈਕ ਕਿੱਥੇ ਜੋ?
ਮਾਈਕ ਤੇਰਾ, ਮਾਈਕ ਤੇਰਾ ਮਾਈਕ ਆ ਮੇਰੇ ਜੇਬ 'ਚ ਆ, ਤੇ ਲੈ ਮੈਂ ਦਿੰਨਾ। ਹਰਗੁਣ ਕਹਿੰਦਾ, ਹਰਗੁਣ ਕਹਿੰਦਾ ਮੇਰਾ ਮਾਈਕ ਕਿੱਥੇ ਆ? ਮਾਈਕ ਦਾ ਬੜਾ ਸ਼ੌਕੀਨ ਹੀ ਇਹ ਵੀ। ਆ ਲੈ, ਆ ਲਾ, ਆ ਲੈ, ਲੈ ਮਿੱਤਰੋ ਮਾਈਕ ਲਾ ਤੂੰ ਆਪਣਾ, ਧਿਆਨ ਨਾਲ ਵਿੱਚੋਂ ਡਿੱਗ ਨਾ ਪਵੇ, ਅੱਗੇ ਡਿੱਗ ਕੇ ਪੰਨ ਲੈਣ ਲੱਗੇ ਹਾਂ।
ਹਾਂ ਲੈ ਡੱਬੀ ਬੁੱਚ ਪਾ ਲਈਏ। ਵਾਕਿਆ ਯਾਰ ਗੱਲਬਾਤ ਪੂਰੀ ਹਰਗੁਣ ਹੈਂ।
ਆਹੋ। ਇਹ ਸਿਰਾ ਏ ਆ ਲੱਗ ਗਈ।
ਲੈ ਮੈਂ ਲਾ ਦਾਂ, ਲੈ ਮੈਂ ਲਾ ਕੇ ਦੇਵਾਂ, ਖਲੋ ਜਾ। ਵਿਖਾ ਭਲਾ, ਡਿੱਗ ਨਾ ਪਵੇ। ਵਿਖਾ ਇੱਕ ਮਿੰਟ, ਵਿਖਾ ਭਲਾ।
ਆਵੇ।
ਲੈ ਬਾਹਰ ਨੂੰ ਕਰੀਏ ਨਾ ਮੂੰਹ ਇਹਦਾ, ਅੰਦਰ ਨੂੰ ਹੋ ਗਿਆ। ਖਲੋ ਜਾ ਮਿੱਤਰੋ, ਮਾਈਕ ਲੱਗ ਗਿਆ ਈ। ਇਹ ਲਓ, ਹਰਗੁਣ ਨੂੰ ਵੀ ਲੱਗ ਗਿਆ ਈ ਮਾਈਕ।
ਚਲੋ ਜੀ, ਕਨੈਕਟ ਆ ਫਿਰ।
ਕਨੈਕਟ ਆ, ਕਨੈਕਟ ਆ, ਪੂਰੀ ਗੱਲਬਾਤ ਆ। ਹਾਂ ਫਿਰ ਸੈੱਟ ਹੈ ਕੰਮ।
ਸੈੱਟ ਪੂਰਾ।
ਜ਼ੁਕਾਮ ਕਿੱਦਾਂ ਵਾ?
ਨਿਗਾਹ ਵੀ ਕਹਿ ਆ।
ਜ਼ੁਕਾਮ ਵੀ ਪੂਰਾ ਕਾਇਮ ਆ। ਹਾਂਜੀ ਹਾਂਜੀ ਯਾਰ ਕ੍ਰਿਸ਼ਨਾ ਜੀ। ਅ, ਨਹੀਂ ਵੀਰ, thank you. ਆ ਜਾ ਆ ਜਾ ਹਰਗੁਣ। ਤੇ ਆ ਜਾਓ ਮਿੱਤਰੋ, ਮਿੱਤਰੋ ਆ ਜਾਓ, ਤੁਹਾਨੂੰ ਫਿਰ ਅੱਜ ਆਪਾਂ ਮੇਲਾ ਵਿਖਾਈਏ।
ਤੇਰਾ ਭਲਾ ਹੋਏ ਬਾਬਾ।
ਇਹ ਮੇਲਾ ਤੇ ਮੈਂ ਆਪ ਪਹਿਲੀ ਵਾਰੀ ਵੇਖਣ ਲੱਗਾ ਤੇ ਓਏ ਮੇਲਾ ਨਹੀਂ ਗਾ, ਮੇਲਾ ਅੱਗੇ ਆ ਗੁਰੂਆ।
ਇੱਧਰ ਹੋ, ਇੱਧਰ ਵੇਖੋ ਤੇ ਸਹੀ, ਇਹ ਤਿਆਰ ਹੁੰਦਾ।
ਆ ਜਾ, ਆਪਾਂ ਉਹ ਮੇਲੇ ਵੇਖਣ ਕਿਤੇ ਕਬੱਡੀਆਂ ਕਬੱਡੀਆਂ ਜਿੱਥੇ ਹੁੰਦੀਆਂ, ਤੇ ਇਹਦੇ ਕੰਮ ਪੂਰਾ ਖਰਾਬ ਹੈ ਇੱਥੇ। ਹੈਂ,
ਉੱਥੇ ਆਪਣੇ ਪਿੰਡ ਵਾਲੇ ਮੇਲੇ 'ਚ ਲੜਾਈ ਵੀ ਹੋ ਜਾਂਦੀ ਹੁੰਦੀ ਆ।
ਪਿੰਡ ਵਾਲੇ ਮੇਲੇ ਤੇ ਹੋ ਜਾਂਦੀ, ਇੱਥੇ ਪਤਾ ਨਹੀਂ ਹੋਣੀ ਕਿ ਨਹੀਂ ਹੋਣੀ। ਤੇ ਆ ਜਾ ਹੁਣ ਆਪਾਂ ਫਿਰ ਚੱਲਦੇ ਆਂ। ਐਨੂੰ ਚੱਲੀਏ, ਕਿਹਨੂੰ ਚੱਲੀਏ, ਕਿਹਨੂੰ ਚੱਲੀਏ? ਬਾਹਰ ਦੀ ਚੱਲਦੇ ਆਂ, ਬਾਹਰ ਦੀ ਆ ਜਾ, ਬਾਹਰ ਦੀ ਚੱਲਦੇ ਆਂ।
ਚਲੋ।
ਹੈਂ, ਬੜਾ ਰੌਲਾ ਰੱਪਾ ਇੱਥੇ ਯਾਰ ਨੂੰ, ਗੱਡ ਖਾਨਾ ਬੜਾ ਲੱਗਾ ਰਾਤ ਨੂੰ। ਮੈਂ ਤੇ ਅੰਮ੍ਰਿਤਸਰ ਵੀ ਰਾਤ ਨੂੰ ਪਹਿਲੀ ਵਾਰੀ ਆਇਆ ਭਰਾਵਾ, ਮੈਂ ਨਹੀਂ ਅੱਗੇ ਕਦੇ ਆਉਂਦਾ।
ਅੱਛਾ
ਆ ਜਾ ਹੁਣ ਆਪਾਂ ਨਾ ਚੱਲਦੇ ਆਂ ਇੱਧਰ ਨੂੰ, ਰੋਡ ਦੇ ਉੱਤੇ ਪਈਏ ਮੇਲੇ ਵਾਂਗੂ।
ਬੁੜਾ
ਆ ਲੈ ਮੇਲੇ ਵਾਂਗੂ ਪੂਰੀ ਰੌਣਕ ਲੱਗੀ, ਗੱਲਬਾਤ ਪੂਰੀ ਆ। ਆ ਜਾ ਆ ਜਾ ਆ ਜਾ।
ਰੋਜ਼ ਖਾ ਕੇ ਵੇਖ ਲਈ ਚੀਜ਼ ਹੀ ਹੈ।
ਕਿੱਦਾਂ ਹੈਂ? ਹਾਂ ਆਪਣੇ ਨਾਲ ਦੇ ਕਿੱਥੇ ਆ? ਲੈ ਵੀ ਮਿੱਤਰੋ, ਆ ਜੇ pitex ਦੋ ਹਜ਼ਾਰ ਪੱਚੀ ਪੰਜਾਬ ਹੈ। ਤੇ ਆ ਜਾਓ ਫਿਰ ਤੁਹਾਨੂੰ ਵਿਖਾਉਂਦੇ ਇੱਥੇ ਕਿਵੇਂ ਦਾ ਮਾਹੌਲ ਚੱਲ ਰਿਹਾ, ਕਿਵੇਂ ਦਾ ਨਹੀਂ। ਗੱਲਬਾਤ ਪੂਰੀ ਆ, ਰਸ਼ ਹੈ ਟਾਈਮ ਬਹੁਤ ਜ਼ਿਆਦਾ ਏ ਵੇਖਿਆ ਜਾਵੇ ਤੇ।
ਆ ਤੇ
ਹਰਗੁਣ ਰਸ਼ ਕਿੰਨਾ ਗਿਆ?
ਰਸ਼ ਬਹੁਤ ਜ਼ਿਆਦਾ ਲੱਗਦਾ ਜਿੱਦਾਂ ਆ ਤੇ ਮਾਡਰਨ ਜਿਹਾ ਹੀ ਆ।
ਤੇ ਇਹੋ ਜਿਹਾ ਮੇਲਾ ਪਹਿਲਾਂ ਕਦੀ ਵੇਖਿਆ ਕਿ ਨਹੀਂ? ਆ ਜਾਓ ਫਿਰ, ਆ ਜਾਓ, ਆ ਜਾਓ ਫਿਰ।
ਆਯੂ ਪੈਪ ਲਾਈ ਉੱਤੇ।
ਯੂ you ਪੈਪ ਲਾਈਏ ਤੇ ਡੈਕ ਲਾ ਦਈਏ। ਚਲੋ ਜੀ, ਪਿਉ ਪਿਉ ਕਰਦੇ ਆਵੇ। ਹੂੰ ਚਲੋ ਉਧਰ ਨੂੰ ਹੋਈਏ, ਪਾਸੇ ਜੇ ਨੂੰ ਹੋਈਏ, ਪਾਸੇ ਜੇ ਨੂੰ।
ਆ ਤਾਂ ਕਿਉਂ ਪਿਉ ਪਿਉ ਕਰਨ ਡਿਆ?
ਹੂੰ ਇੱਧਰ ਨੂੰ ਟਿਕਟਾਂ। ਅੱਛਾ ਜੀ, ਇਹਦੇ ਵਿੱਚ ਐਂਟਰੈਂਸ ਦਾ ਮਿੱਤਰੋ ਲੱਗਦੀ ਆ ਟਿਕਟ। ਲਓ ਜੀ, ਕੰਮ ਪੂਰਾ ਹਾਈ ਲੈਵਲ ਤੇ ਚੱਲਣ ਦਿਆ। ਆਜੋ ਫਿਰ ਵੇਹਨੇ ਉੱਥੋਂ ਜਾ ਕੇ ਟਿਕਟ ਲੈਨੇ ਆ। ਓਏ ਹਰਗੁਣ ਇੱਧਰ ਆ, ਹੱਥ ਫੜਾ ਪੁੱਤ ਮੈਨੂੰ। ਐ ਬੰਨਿਆ, ਐ ਬੰਨਿਆ। ਹਾਂ ਹਰਗੁਣ ਵੀ ਪੂਰਾ ਐਕਸਾਈਟਡ ਆ। ਤੇ ਇੱਧਰੋਂ ਟਿਕਟਾਂ ਮਿਲਦੀਆਂ, ਪੰਜਾਹ ਰੁਪਈਆਂ ਦੀ ਟਿਕਟ ਆ। ਤੇ ਅੱਗੇ ਫਿਰ ਦੇਖਦੇ ਆ ਕੀ ਹਿਸਾਬ ਕਿਤਾਬ ਆ। ਆ ਜਾਓ ਜੀ, ਆਵੇ ਆਵੇ ਟਿਕਟਾਂ ਇੱਥੇ ਮਿਲਦੀਆਂ। ਠੀਕ ਆ। ਖੁਸ਼ਮੀਤ, ਤੇਰੀ ਟਿਕਟ ਕਿੱਥੇ ਆ? ਤੇਰੀ ਟਿਕਟ ਟਿਕਟ ਮਿਲੀ ਤੈਨੂੰ ਕਿ ਨਹੀਂ?
ਮੈਂ ਲੈਣ ਗਿਆ।
ਅੱਛਾ ਲੈਣ ਗਏ ਆ, ਠੀਕ ਹੈ ਜੀ। ਇੱਥੇ ਆਵੇ ਆਪਣੀ ਟਿਕਟ ਮਿਲਣੀ ਆ, ਪੰਜਾਹ ਰੁਪਏ ਦੀ ਟਿਕਟ ਆ। ਤੇ ਬਾਅਦ ਵਿੱਚ ਇੱਧਰੋਂ ਦੀ ਐਂਟਰੈਂਸ ਆ। ਤੇ ਤੁਹਾਨੂੰ ਆਪਾਂ ਨੂੰ ਆ ਆਪਣੀਆਂ ਟਿਕਟਾਂ ਮਿਲ ਗਈਆਂ ਵਾ। ਤੇ ਇਹ ਆ ਕਿੰਨੀ ਪੰਜਾਹ ਰੁਪਈਆਂ ਦੀ ਟਿਕਟ ਤੇ ਚਾਰ ਜਣੇ ਆ। ਖੁਸ਼ਮੀਤ ਤੇਰੀ ਟਿਕਟ ਆ, ਤੇਰੀ ਟਿਕਟ, ਤੁਹਾਡੀ ਟਿਕਟ, ਸਾਰਿਆਂ ਨੂੰ ਟਿਕਟਾਂ ਮਿਲ ਗਈਆਂ। ਠੀਕ ਹੈ ਜੀ। ਆਵੇ ਇੱਥੋਂ ਜਿਹੜਾ ਐਂਟਰੈਂਸ ਆ ਤੇ ਉੱਥੋਂ ਟਿਕਟਾਂ ਟੁਕਟਾਂ ਚੈੱਕ ਕਰਕੇ ਤੇ ਇਸ ਬੰਨੇ ਨੂੰ ਜਿਹੜੀ ਐਂਟਰੈਂਸ ਹੋ ਜਾਂਦੀ ਆ। ਤੇ ਆਜੋ ਫਿਰ ਵੇਖਦੇ ਆ ਜਾ ਕੇ ਅੱਗੇ ਕੀ ਹਿਸਾਬ ਕਿਤਾਬ ਆਵੇ। ਹਾਈ ਹਰ ਤਰ੍ਹਾਂ ਦਾ ਇੱਥੇ ਸਮਾਨ ਹੈਗਾ ਤੇ ਕੀ ਹੈਗਾ ਕੀ ਨਹੀਂ ਹੈਗਾ, ਹੁਣ ਆਪਾਂ ਅੰਦਰ ਜਾ ਕੇ ਵੇਖਦੇ ਆ।
ਪਾਪਾ ਪੀਸੀ ਪੂਸੀ ਵੇਖੀਏ।
ਠੀਕ ਲੈ ਟੀਵੀ ਇੱਥੋਂ ਲੈ ਲਈਏ।
ਲਿਆਓ।
ਆਹੋ ਲੈ ਪਤਾ ਨਹੀਂ ਕੀ ਕੁਛ ਰੱਖਿਆ ਹੈ, ਗੱਲਬਾਤ ਪੂਰੀ ਆ।
ਪਾਪਾ ਪੀਸੀ ਵੇਖੋ ਤੁਸੀਂ ਉਧਰ।
ਐ Robot ਰਬਾਟ ਰੱਖੇ ਓਏ।
Thank you.
ਕੁਛ ਉੱਥੇ ਬੜਾ ਵਧੀਆ ਸੀ।
ਆ ਤੈਨੂੰ ਕੀ ਮਿਲ ਗਿਆ ਵਾ? ਵਾਊਚਰ ਮਿਲ ਗਿਆ ਵਾ। ਠੀਕ ਆ। ਇੱਧਰ ਵੇਖੋ ਜੀ ਵਾਸ਼ ਬੇਸ਼ਨ ਹੈ, ਭੀੜ ਜ਼ਿਆਦੀ ਆ ਤੇ ਹੈ।
ਇੱਧਰ ਵੇਖੀਏ, ਇੱਧਰ ਵੇਖੀਏ, ਓਏ ਇੱਧਰ ਵੇਖੀਏ ਪਾਪਾ, ਇੱਧਰ ਵੇਖ ਤਾਂ ਸਹੀ।
ਇਹ ਮਸਾਜ ਵਾਲੀ ਚੇਅਰ ਆ। ਠੀਕ ਆ।
ਆ ਗਈ ਆ।
ਇੱਧਰ ਨੂੰ ਜਾਂਦੇ ਨਾ ਆਪਾਂ, ਥੋੜਾ ਜਿਹਾ ਅੱਗੇ ਜਾ ਕੇ ਫਿਰ ਵੇਖਦੇ ਕੀ ਕੀ ਨਹੀਂ।
ਫੋਟੋ ਖਿੱਚ।
ਅੱਛਾ, ਆਹ ਲੈਂਪਾਂ, ਲੈਂਪਾਂ ਬੜੀਆਂ ਸੋਹਣੀਆਂ ਲੈਂਪਾਂ ਬਈ, ਬੱਲੇ ਬੱਲੇ ਹੋਈ ਪਈ ਆ। ਡੈਕੋਰੇਸ਼ਨ ਵਾਲਾ ਸਮਾਨ ਇੱਧਰ, ਠੀਕ ਹੈ।
ਆ ਇੱਧਰ ਵੇਖ, ਏਸੀ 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 ਆਵੇ,
ਇੱਧਰ ਇਨਵਰਟਰ ਪਏ ਆ। ਕੀ ਹੈ? ਏਸੀ ਆ? ਕੀ ਇਨਵਰਟਰ ਆ? ਇਨਵਰਟਰ, ਸਟੈਬਲਾਈਜ਼ਰ ਤੇ ਗੀਜ਼ਰ। ਓਏ ਆ ਛੋਟਾ ਗੀਜ਼ਰ, ਠੀਕ ਹੈ, ਜਾਣ ਲੱਗਾ ਲੈ ਹੀ ਜਾਂਦੇ। ਕਿੰਨੇ ਦਾ ਛੋਟਾ ਇਹ? ਕਿੰਨੇ ਦਾ ਜਿਹੜਾ ਰਸੋਈ 'ਚ ਲੱਗਦਾ ਉਹ ਹੈ ਨਾ? ਆ ਆ ਰਸੋਈ 'ਚ ਲੱਗਦਾ ਜਿਹੜਾ ਉਹ ਗੀਜ਼ਰ ਹੈ ਨਾ?
ਹਾਂਜੀ ਸਰ, ਦੋਨੋਂ ਹੀ ਉਹ ਨੇ ਜੀ, ਤਿੰਨ ਲੀਟਰ, ਸਾਢੇ ਪੰਜ ਲੀਟਰ।
ਕਿੰਨੇ ਦਾ ਇਹ?
ਇਹ pitex ਸਪੈਸ਼ਲੀ ਬਾਈ ਸੌ ਰੁਪਏ ਦਾ ਮਿਲ ਰਿਹਾ ਜੀ ਤਿੰਨ ਲੀਟਰ, ਨਾਲ ਤਿੰਨ ਸੌ ਦੀਆਂ ਫਿਟਿੰਗ ਪਾਈਪਾਂ ਫ੍ਰੀ ਨੇ ਇਹਦੇ।
ਕਿੰਨੇ ਟੋਟਲ ਕਿੰਨੇ ਦਾ
ਬਾਈ ਸੌ ਰੁਪਏ ਦਾ ਹੈਗਾ, ਤਿੰਨ ਸੌ ਦੀਆਂ ਫਿਟਿੰਗ ਪਾਈਪਾਂ ਫ੍ਰੀ ਮਿਲ ਰਹੀਆਂ ਜੀ ਨਾਲ।
ਛੋਟਾ? ਅੱਛਾ ਜੀ, ਠੀਕ ਆ,
ਦੋ ਸਾਲ ਦੀ ਕੰਪਲੀਟ ਔਨ ਸਾਈਟ ਵਾਰੰਟੀ ਹੈ ਜੀ।
ਠੀਕ ਹੈ ਜੀ, ਓਕੇ ਜੀ। ਚਲੋ ਦੇਖਦੇ ਹਾਂ। ਤੇ ਇਹਦੀ ਕੋਈ ਗਰੰਟੀ ਗਰੰਟੀ?
ਦੋ ਸਾਲ ਭਾਜੀ।
ਤੇ ਕੰਪਨੀ ਕਿਹੜੀ ਦਾ ਹੈ? Data vision, data vision company ਦਾ। ਠੀਕ ਹੈ ਜੀ। ਕਿੱਦਾਂ ਫਿਰ ਹੁਣ ਲੈ ਲੈਣਾ ਲੈਣਾ?
ਲੈ ਲਓ।
ਠੀਕ ਹੈ ਜੀ, ਚਲੋ ਮਿਲਦੇ ਹਾਂ, ਆ ਜਾਓ ਜੀ।
ਉਹ ਇੱਧਰ ਆਪਾਂ ਇੱਧਰ, ਉਧਰ ਹੋ, ਇੱਧਰ
ਇੱਧਰ ਮਸ਼ੀਨਾਂ ਕਿੱਧਰ? ਉਹ ਇਹਦੇ ਸੋਫੇ ਆ। ਆ ਇੱਧਰ ਚੀਜ਼ਾਂ ਇੱਧਰ ਆ।
ਡੱਕ ਹੈਗਾ।
ਡੈਕ ਹੈਗਾ ਇਹਦਾ, ਡੈਕ ਹੈਗਾ। ਡੈਕ ਇਹ ਤੇ ਕਿਤੋਂ ਆਉਣਾ? ਡੈਕ ਵੀ ਹੋਊਗਾ। ਮਸ਼ੀਨਾਂ ਦੂਜੀਆਂ ਲੀੜੇ ਸੀਨ ਵਾਲੀਆਂ ਹੈ।
ਆਪਾਂ ਇਹਨਾਂ ਨੂੰ ਕੀ ਕਰਨਾ
ਗੀਜ਼ਰ ਰੱਖਣਾ ਜਾਣ ਲੱਗੇ ਚੁੱਕ ਲਾਂਗੇ ਮੇਰਾ ਤੇਰਾ ਦਾ ਹੈ।
ਆ? ਚੁੱਕ ਲਈਏ।
ਉਹ ਇੱਧਰ ਹੋਏ ਕਢਾਈ ਕਢੂਈ ਵਾਲੀਆਂ ਮਸ਼ੀਨਾਂ ਕਿਹੜੀਆਂ ਹੱਥ ਹੈ।
ਉਹ ਤੇਰੀ ਇੱਧਰ ਹੋ, ਵੱਡਾ ਮਸ਼ੀਨੜਾ ਲਾਇਆ ਓ, ਕਿੱਡੀ ਮਸ਼ੀਨ ਲਾਈ ਜੋ।
ਬੱਲੇ ਬੱਲੇ ਬੱਲੇ, ਆ ਵੇਖ ਹੈ ਕਿਵੇਂ ਆ ਮਸ਼ੀਨ ਹੀ ਕਢਾਈ ਵਾਲੀ ਬਹੁਤ ਤਗੜੀ। ਬੱਲੇ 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 ਹੈਂ। ਇੱਧਰ ਆ ਕੀ ਆ? ਸੋਲਰ ਪੈਨਲ, ਸੋਲਰ ਪੈਨਲਾਂ ਦਾ ਜੁਗਾੜ ਲੱਗਾ ਇੱਧਰ, ਠੀਕ ਆ। ਤੇ ਇੱਕ ਵਾਰ ਤੁਸੀਂ ਝਾਤੀ ਮਾਰੋ ਮਿੱਤਰੋ, ਰੌਲਾ ਰੱਪਾ ਪੂਰਾ ਫੁੱਲ ਆ। ਭੀੜ ਅਸਲ 'ਚ ਭੀੜ ਜ਼ਿਆਦੀ ਆ ਤੇ ਜਗ੍ਹਾ ਥੋੜੀ ਆ। ਹੁਣ ਕਿਸੇ ਹੋਰ ਟੈਂਟ ਦੇ ਵਿੱਚ ਵੜ ਕੇ ਵੇਹਨੇ, ਹੋ ਸਕਦਾ ਉੱਥੇ ਥੋੜਾ ਬਹੁਤ ਸੈੱਟ ਹੋਵੇ ਕੰਮ। ਹਰਗੁਣ ਕਿੱਦਾਂ, ਫੁੱਲ ਫਲ ਠੀਕ ਆ?
ਫੁੱਲ ਤਾਂ ਠੀਕ ਹੀ ਆ।
ਕੀ ਗੱਲ ਖੰਗੀ ਜਾਣਾ ਹੈਂ?
ਖੰਗੀ ਬੁਖਾਰ ਸਿਰ ਤੇ। ਓਏ ਇੱਧਰ ਹੋ, ਚੈੱਕ ਕਰੋ ਇੱਕ ਵਾਰੀ।
ਲੈ ਇੱਧਰ ਵੀ, ਇੱਧਰ ਰਸੋਈ ਦੀ ਅਪਲਾਈਐਂਸਸ ਦਾ ਸਾਰਿਆਂ ਦਾ ਲੱਗਾ ਵਾ। ਇੱਧਰ ਸਾਰਾ ਰਸੋਈ ਦੀਆਂ ਫਿਟਿੰਗਸ ਜਿਹੜੀਆਂ ਸਾਰੀਆਂ, ਉਹਨਾਂ ਦਾ ਸਿਸਟਮ ਸਾਰਾ, ਠੀਕ ਹੈ ਜੀ। ਉਹ ਐਗਜ਼ੀਬਿਸ਼ਨ ਹੀ ਲੱਗੀ ਹੈ ਕਿ ਸਮਾਨ ਦਾ ਸਾਰਿਆਂ ਦਾ ਜੋ ਵੀ ਆ ਲਗੜਮ ਬਗੜਮ। ਇੱਧਰ ਸਾਰਾ ਝੁਮਰਾਂ ਝਾਮਰਾਂ ਦਾ ਜੁਗਾੜ ਹੈ ਸਾਰਾ A to Z ਹੈਂ। ਤੁਸੀਂ ਮਾਰੋ ਨਿਗਾਹ, ਇੱਧਰ ਸਾਰੀ ਡੈਕੋਰੇਸ਼ਨ ਦੀਆਂ ਲਾਈਟਾਂ ਵਗੈਰਾ ਤੇ ਝੂਮਰ। ਹੂੰ, ਗੱਲਬਾਤ ਪੂਰੀ ਆ। ਹਰਗੁਣ ਲਵਾ ਨਾ ਲਈ ਇੱਕ ਅੱਧਾ?
ਨਹੀਂ ਨਹੀਂ, ਅਰੇ ਆ
ਕਿਹੜਾ ਲਵਾਈਏ ਦੱਸ? ਆਹ ਵਾਲਾ ਲਾ ਲਈਏ। ਕਿਹਦਾ ਕਿਹੜਾ ਪੀਸੀ ਹੈ ਦੱਸ?
ਗੇਮਿੰਗ
ਗੇਮਿੰਗ ਪੀਸੀ ਹੈ, ਇਹ ਲੈਣਾ ਵਾ? ਅੱਛਾ ਠੀਕ ਆ। ਕਿੰਨੇ ਦਾ ਆਉਂਦਾ?
ਹੁੰਦਾ ਹੋਊਗਾ ਸੌ ਦਾ।
ਇਹ ਕੰਮ ਆ ਜ਼ਿਆਦਾ ਹੀ ਖਤਰੇ ਵਾਲਾ। ਖਤਰੇ ਵਾਲਾ ਇਦਾਂ ਵਾ ਕਿ ਤੁਸੀਂ ਵੇਖੋ ਇੱਥੇ ਨਾ ਭੀੜ ਵਾਲਾ ਤੇ ਸਿਰਾ ਹੀ ਹੋਇਆ ਪਿਆ ਵਾ, ਠੀਕ ਆ। ਤੇ ਜਿਹੜੇ ਵੀ ਕਿਸੇ ਸਟਾਲ ਤੇ ਚੀਜ਼ ਵਧੀਆ ਵਾ, ਉੱਥੇ ਰਸ਼ ਜ਼ਿਆਦਾ ਵਾ ਤੇ ਸਮਝ ਕੋਈ ਆਉਣ ਨਹੀਂ ਦਈ ਕਿ ਕੀ ਕਰਨਾ ਕੀ ਨਹੀਂ। ਬਸ ਇਹ ਵੀ ਰੌਣਕ ਮੇਲਾ ਇਹਨੂੰ ਜ਼ਰੂਰ ਆਪਾਂ ਕਹਿ ਸਕਦੇ ਹਾਂ। ਰੌਣਕ ਮੇਲੇ ਵਾਲਾ ਹੀ ਕੰਮ ਚੱਲਣ ਦਿਆ। ਫੋਟੋਆਂ ਫਾਟੋਆਂ ਖਿੱਚੋ ਤੇ ਘੁੰਮ ਫਿਰ ਕੇ ਤੇ ਵਾਪਸ ਚੱਲ ਜਾਓ। ਵੇਖਦੇ ਹਾਂ ਜੇ ਕੋਈ ਚੱਜ ਦੀ ਚੀਜ਼ ਮਿਲੀ। ਮੈਨੂੰ ਤਾਂ ਨਹੀਂ ਲੱਗਦਾ ਇੱਥੇ ਕੋਈ ਲੈਣ ਵਾਲੀ ਚੀਜ਼ ਹੈਗੀ ਆ, ਬਸ ਵੇਖਣ ਵਾਲਾ ਹੀ ਆ ਸਾਰਾ ਰੌਲਾ ਰੱਪਾ।
ਆਇਓ ਤੇ ਆ
ਇੱਧਰ ਰੈਸਟੋਰੈਂਟ ਥਾਲੀਆਂ ਥੂਲੀਆਂ ਵਿਕਣ ਡਈਆਂ, ਠੀਕ ਹੈ। ਹਰਗੁਣ ਜਾਂਦਾ ਅੱਗੇ ਅੱਗੇ, ਠੀਕ ਹੈ। ਇਧਰ ਕੀ ਆ? ਅੱਛਾ ਹਰਗੁਣ, ਕਿੰਨੇ ਦੀ ਮਿਲੀ ਕੋਕ?
ਸੌ ਦੀ।
ਸੌ ਦੀ। ਤੇ ਉਤਰਾ ਕਿੰਨੇ ਦੀ ਆਉਂਦੀ ਆ?
ਉਤਰਾ ਵੀਹਾਂ ਦੀ।
ਨਹੀਂ ਨਹੀਂ, ਇਹ ਵੀਹਾਂ ਵਾਲੀ ਨਹੀਂ ਗੀ, ਇਹ ਪੰਜਾਹਾਂ ਦੀ ਹੋਊਗੀ ਤੇ ਇੱਥੇ ਸੌ ਦੀ ਮਿਲੀ ਆ।
ਆ ਪੰਜਾਹ ਦੀ ਆ।
ਤਾਂ ਕਰਕੇ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਕਿੰਨੀ ਜ਼ਿਆਦੀ ਲੁੱਟ ਹੈ ਮਿੱਤਰੋ, ਲੁੱਟ ਹੈ, ਲੁੱਟ ਹੈ ਕਿ ਨਹੀਂ? ਹਰਗੁਣ, ਆਹ ਲੈਣੀ ਪੈਣੀ ਆ ਆਪਾਂ ਨੂੰ ਹੁਣ। ਇਹ ਕਦੋਂ ਲੈਣੀ ਆ?
ਆ ਆ ਕੱਲ।
ਕੱਲ ਕੱਲ ਜਦੋਂ ਮੇਲਾ ਸਮਾਪਤੀ ਹੋਣੀ, ਉਹਦੇ ਨਾਲ ਸਸਤੀਆਂ ਦੇ ਦੇਣੀਆਂ ਨਾ।
ਆਹੋ।
ਹੋ ਸਕਦਾ ਕੱਲ ਸਸਤੀਆਂ ਦੇ ਦੇਣ, ਕੱਲ ਮੇਲੇ ਦੀ ਸਮਾਪਤੀ ਆਂਦੇ ਨਾ, ਕੱਲ ਹੋ ਸਕਦਾ ਥੋੜੀ ਬਹੁਤ ਸਸਤੀ ਮਿਲ ਜੇ। ਕੀ ਆਂਦਾ?
ਆ
ਤੇ ਆਹ ਲੈਣੀ ਆ? ਕਿਹੜੀ ਲੈਣੀ ਆ?
ਆ ਸੀ ਕਲਾਸ ਆ।
ਕਿਉਂ ਲੈਣੀ? ਪਰਲੀ ਲੈਣੀ ਆ? ਹੈਂ, ਕਿਹੜੀ ਲੈਣੀ ਆ?
ਇੱਥੇ ਕਿਤੇ ਟਰੈਕਟਰ ਟੂਟਰ ਨੀ। ਇਹ ਆ ਜੱਜ ਘੈਂਟ ਲੱਗਣ ਦੀ ਬੈਂਸ, ਮਰਸੀਡੀਜ਼ ਬੈਂਸ।
ਇਹ ਜਦੀ ਕਹਿਣ ਲੱਗਦੀ ਆ। ਕਿਹੜੀ ਏ? ਮਰਸੀਡੀਜ਼ ਬੈਂਜ਼ ਏ। ਠੀਕ ਆ, ਕਿੰਨੇ ਸਾਲਾਂ ਨੂੰ ਲੈਣੀ ਆ?
ਕੱਲ
ਕੱਲ ਹੀ ਲੈ ਲੈਣੀ ਆ, ਠੀਕ ਆ। ਤੇ ਟਰੈਕਟਰ ਟਰੈਕਟਰ ਵੀ ਰੱਖਣਾ ਪੈਣਾ, ਟਰੈਕਟਰ ਰੱਖਾਂਗੇ, ਠੀਕ ਆ।
ਟਰੈਕਟਰ ਰੱਖਾਂਗੇ।
ਉਹ ਮੈਂ ਤਾਂ ਨਾ ਪਰਲੀ ਲਈ ਆ, ਉਹ ਜਿਆਦੀ ਗੱਲ ਨੀ ਗੀ। ਆਹ ਵਾਲੀ ਇੱਧਰ ਵੇਖ, ਜਿਹੜੀ ਆਹ ਵਾ, ਆਹ ਜਿਆਦੀ ਗੱਲ ਨੀ ਗੀ ਹਰਗੁਣ।
ਓਏ ਯਾਰ, ਆ ਵੀ ਆ ਜੀ ਐਲ ਸੀ ਜੋ ਪਰ
ਹੈਂ, ਜੀ ਐਲ ਈ ਉਹ ਨਹੀਂ ਹੈਗੀ ਇਹਨਾਂ ਕੋ ਜਿਹੜੀ ਤੇਰੀ ਫੇਵਰੇਟ ਹੈ?
ਜੀ ਐਲ ਸੀ
ਕਿਹੜੀ? ਜੀ ਵੈਗਨ? ਜੀ ਵੈਗਨ ਨਹੀਂ ਹੈਗੀ?
ਹੈ
ਜੀ ਵੈਗਨ, ਜੀ ਵੈਗਨ
ਪੁੱਛੋ।
ਪੁੱਛੀਏ ਇਹਨਾਂ ਨੂੰ ਵੀ ਜੀ ਵੈਗਨ ਹੈਗੀ ਤੇ ਹੁਣੇ ਲੈ ਲੈਨੇ ਆ, ਕਿਸ਼ਤਾਂ ਕਰ ਲੈਨੇ ਆ, ਭਾਵੇਂ ਸਾਰੀ ਉਮਰ ਦੀਆਂ ਨਾ ਕਰਨੀਆਂ ਪੈਣ। ਹੈਂ, ਦਾਦਾ ਨਹੀਂ ਪੁੱਛੀ ਕਿਹਨੂੰ ਪੁੱਛੀਏ?
ਆ ਜਾ ਆਈ। ਓਏ ਅੱਗੇ ਵੇਖੋ, ਅੱਗੇ ਵੇਖੋ, ਅੱਗੇ ਵੇਖ ਲਓ ਪਹਿਲਾਂ।
ਜੀ ਵੈਗਨ ਅੱਗੇ ਵੇਖੀਏ। ਚਲੋ ਜੀ, ਹਰਗੁਣ ਦੀਆਂ ਗੱਡੀਆਂ, ਟਰੈਕਟਰ ਤੇ ਮੋਟਰਸਾਈਕਲ ਇਹਦੇ ਫੇਵਰੇਟ ਆ ਤੇ ਸੰਦਾਂ ਵਾਲੇ ਪੂਰਾ ਵੇਖ ਲਓ ਅੱਗੇ ਅੱਗੇ ਜਾਣ ਦਿਆ ਹੁਣ। ਇਹ ਜਿਹੜੀ ਗੱਡੀ ਇਹਦੀ ਫੇਵਰੇਟ ਆ ਉਹਦੇ ਲਾਗੇ ਖਲੋ ਜਾਂਦਾ।
ਓਏ ਆ ਕਿਹੜੇ ਆ ਕਿਹੜੇ ਡੱਡੂ ਜੀ?
ਕੈਮਰੀ ਇਹ ਹੀ ਤੇਰੇ ਮਾਮੂ ਕੋ ਉਥੇ ਬਾਹਰ ਕੈਮਰੀ, ਇਹ ਹੀ ਕੈਮਰੀ ਉਹਨੇ ਗੁਰਬਾਜ ਨੇ ਇਹ ਰੱਖੀ ਉਹ ਕੈਮਰੀ।
ਅੱਛਾ,
ਹੁਣ ਫਿਰ ਅੱਗੇ
ਆਇਓ ਅੱਗੇ ਕੇ।
ਅੱਗੇ ਕਿਹੜੀ? ਅੱਗੇ ਤੇ ਆ ਦੂਸਰੀਆਂ ਜਿਹੜੀਆਂ ਆਪਣੇ ਇੱਥੇ ਚੱਲਦੀਆਂ ਉਹ ਆ ਗਈਆਂ ਕਿ ਟੋਇਟਾ ਬਰੇਜਾ, ਹੈਂ, ਜਿਹੜੀਆਂ ਆਪਣੇ ਇੱਥੇ ਸੜਕਾਂ ਤੇ ਰੁਲਦੀਆਂ ਫਿਰਦੀਆਂ ਉਹ ਹੀ ਆ।
ਆਹੋ, ਵੈਲੋ। ਆਹੋ,
ਉਹ ਅੱਗੇ ਹਰਗੁਣ ਮੋਟਰਸਾਈਕਲ ਆ ਗਈ ਤੇਰੇ ਫੇਵਰੇਟ।
ਮੋਟਰ ਆ ਬੁਲਟ ਹੈਗਾ ਇਹਦੇ ਵਿੱਚ।
ਆਵੇ ਆਵੇ,
ਓਲਡ ਸਟੈਂਡਰਡ ਹੋਵੇ ਤੇ ਹੁਣੇ ਲੈ ਲਈਏ।
ਕਿਹੜਾ ਬੁਲਟ ਸਟੈਂਡਰਡ ਹੋਵੇ ਤੇ ਸਟੈਂਡਰਡ ਤੇ ਆਪਣੇ ਘਰੇ ਖਲੋਤਾ ਤੇ ਇੱਧਰ ਮੋਟਰਸਾਈਕਲ ਜੇ ਇਲੈਕਟ੍ਰਿਕ ਹੀ ਭਰਾਵਾ ਇਹ ਹਰਗੁਣ, ਇਲੈਕਟ੍ਰਿਕ ਹੀ ਇਲੈਕਟ੍ਰਿਕ
ਕੋਈ ਗੱਲ ਨਹੀਂ, ਇੱਕ ਹੋਰ ਆ ਜਾਊਗਾ। ਲਿਆ ਫਿਰ ਹੁਣੇ ਭਜਾ ਲੈ ਜਾਂਦੇ ਆ।
ਹੈ। ਆ ਇਧਰ ਵੇਖ ਲੈ ਭਾਵੇਂ, ਆ ਇਧਰ ਆ ਕੇ ਵੇਖ ਤੇ ਸਹੀ, ਆਵੇ ਇਲੈਕਟ੍ਰਿਕ ਹੀ ਸਾਰੇ।
ਸਾਰੇ ਇਲੈਕਟ੍ਰਿਕ ਆ।
ਆ ਡਿਊ
ਉਹ K T M, K T M ਥੋੜੀ ਇਲੈਕਟ੍ਰਿਕ ਆ ਯਾਰ। ਕਿਹੜਾ?
ਉਹ ਤੇ ਦੂਜੀ ਆਵੇ।
ਆ
ਓਏ ਬਟਨ ਵਾਲੀਆਂ ਜੋ।
ਆਹੋ, ਇਹ ਇਲੈਕਟ੍ਰਿਕ ਨਾ, ਆਹ ਥੋੜੀ ਇਲੈਕਟ੍ਰਿਕ ਹੈ ਯਾਰ।
ਆਹੋ।
ਹੂੰ ਤੇ ਇੱਧਰ ਆ ਕਿਹੜਾ ਵਾ?
ਆਹੋ। ਆ ਪਤਾ ਨੀ ਕਿਹੜਾ ਜੋ।
ਇਹ ਇਲੈਕਟ੍ਰਿਕ ਹੀ, ਉਹ ਜੋ ਸਕਰੀਨ ਜੀ ਲੱਗੀ ਉਹ ਤੋਂ ਪਤਾ ਲੱਗਦਾ ਇਲੈਕਟ੍ਰਿਕ ਦਾ। ਆਵੇ ਹੂੰ ਨਹੀਂ ਬਣਨੀ ਗੱਲ, ਹੂੰ ਨਹੀਂ ਬਣਨੀ ਹਰਗੁਣ ਗੱਲ।
ਆਹੋ, ਆ ਜਾਓ ਚੱਲੀਏ ਗਾਂਹ ਤੁਰੀਏ ਗਾਂਹ। ਮੋਟਰ ਹੋਵੇ ਕੋਈ ਢੰਗ ਦਾ ਹੋਵੇ।
ਹੂੰ ਆਜੋ ਸਾਹਮਣੇ।
ਉਧਰ ਲਾਈਟ ਜਗੀ।
ਲੈਟ ਜਗਦੀ ਛੱਡ ਗਈ ਉਹਦੀ।
ਹਾਏ ਹਾਏ।
ਹੁਣ ਫਿਰ
ਹੁਣ ਫਿਰ ਕੀ ਆਪਾਂ ਨੂੰ ਕੀ ਲੱਗੇ, ਆਪਾਂ ਨੂੰ ਕੀ ਲੱਗੇ?
ਹੈਂ ਹਰਗੁਣ ਲੈਣ ਦੇ ਨਜ਼ਾਰੇ ਪੂਰੇ ਮੇਲੇ ਦੇ। ਹਰਗੁਣ, ਸ਼ਹਿਰੀਆਂ ਦਾ ਮੇਲਾ ਕਿੱਦਾਂ ਦਾ ਲੱਗਣ ਡਿਆ ਪੁੱਤ?
ਸ਼ਹਿਰੀਆਂ ਦੇ ਮੇਲੇ ਵਿੱਚ ਕੁਛ ਹੈਗਾ ਹੀ ਨਹੀਂ, ਗੱਡੀਆਂ ਹੀ ਆ।
ਕੁਛ ਹੈ ਹੀ ਨਹੀਂਗਾ। ਅੱਛਾ, ਕਿੰਨਾ ਕੁ ਫਰਕ ਹੈ ਦੂਜੇ ਮੇਲੇ ਨਾਲੋਂ?
ਬਹੁਤ ਜ਼ਿਆਦਾ।
ਗੱਡੀਆਂ ਲੱਗੀਆਂ ਕੀ ਆ ਦੀਆਂ ਦੂਸਰੀਆਂ ਤੀਸਰੀਆਂ ਹੈ। ਲੋ ਵੀ ਮਿੱਤਰੋ, ਇੱਥੇ ਹਰਗੁਣ ਦਾ ਜੀ ਕਰ ਗਿਆ ਖਾਣ ਨੂੰ ਨਿਊਡਲ, ਤੇ ਕਹਿੰਦਾ ਆਪਾਂ ਖਾਣੇ ਨਿਊਡਲ, ਤੇ ਹੁਣ ਹਰਗੁਣ ਖਾਊਗਾ ਇੱਥੇ ਨਿਊਡਲ।
ਚੈਨੀਆਂ ਦਾ ਦੇਸੀ ਖਾਣਾ, ਚੈਨੀਆਂ ਦਾ ਦੇਸੀ ਖਾਣਾ।
ਹੈਂ, ਚਾਈਨੀਆਂ ਦਾ ਦੇਸੀ ਖਾਣਾ ਕਹਿੰਦਾ ਖਾਣਾ ਵਾ ਨਿਊਡਲ। ਤਾਂ ਵੀਰ ਲੱਗਾ ਹੁਣ ਬਣਾਉਣ ਨਿਊਡਲ ਆਪਣੇ ਵਾਸਤੇ, ਠੀਕ ਹੈ। ਇੱਥੇ ਹੋਰ ਵੀ ਕੁਝ ਬਣ ਦਿਆ ਵਾ, ਸਾਰੇ ਇੱਥੇ ਖਾਣ ਪੀਣ ਦੇ ਸਟਾਲ ਹੀ ਲੱਗੇ ਚਾਰ ਚੁਫੇਰੇ। ਹਰਗੁਣ ਹੋਣੀ ਖਾਉਂਗੇ ਹੁਣ ਨਿਊਡਲ, ਚਾਈਨੀਜ਼ ਦਾ ਦੇਸੀ ਖਾਣਾ ਹਨਾ। ਧਨੀਆ ਧੁਨੀਆ ਪਵਾਉਣਾ ਵਿੱਚ ਕਿ ਨਹੀਂ?
ਉਹ ਰਹਿਣ ਦੋ।
ਹਰਗੁਣ ਨੇ ਪਾਤੀ ਧੱਕ ਮਿੱਤਰੋ। ਕਿੱਦਾਂ ਸੈੱਟ ਕੰਮ, ਸਵਾਦ ਆ ਹੈ? ਹਰਗੁਣ ਹੋ ਗਿਆ ਕਾਇਮ, ਵਧੀਆ। ਫਿਰ ਖਿੱਚ ਕੇ ਰੱਖ ਕੰਮ ਨੂੰ। ਪਾਸੇ ਤੇ ਨਾ ਹੋ ਜੇ ਮਾੜੇ ਜੇ ਆਉਣੂ ਹਰਗੁਣ, ਮਾੜਾ ਪਾਸੇ ਤੋਂ ਹੋਈਏ। ਲੈ ਵੀ ਮਿੱਤਰੋ, ਹਰਗੁਣ ਨੇ ਪਾਤੀ ਧੱਕ, ਠੀਕ ਆ। ਵਧੀਆ ਬਣਿਆ ਹਰਗੁਣ।
ਪਾਣੀ
ਪਾਣੀ ਆਵੇ ਮੇਰੇ ਕੋਲ ਆ। ਆ ਵੇਖੋ ਖੁਸ਼ਮੀਤ ਹੈ ਕਿੱਥੇ? ਹਾਂ, ਆਹ ਚੱਕ ਨਿਊਡਲ ਨਾਲ ਆ ਲੈ, ਆ ਲੈ ਪਾਣੀ।
ਆਵੇ।
ਆ ਲੱਭ ਕੇ ਜਵਾਕ। ਪਾਣੀ ਪੀਣਾ ਕਿ ਨਿਊਡਲ ਖਾਣੇ? ਨਿਊਡਲ ਖਾਣ ਵਾਲਾ ਫੜ, ਚਮਚਾ ਨਾਲ ਹੀ ਆ। ਉਹ ਸੌਸ ਸੂਸ ਲੈਣੀ ਸੀ ਕੋਈ ਕਿ ਨਹੀਂ? ਬਿਨਾਂ ਸੌਸ ਤੋਂ ਕੰਮ ਚੱਲਣ ਦਿਆ ਵਾ। ਹਰਗੁਣ ਨੇ ਹੁਣ ਨਿਊਡਲਾਂ ਨੂੰ ਮੱਤ ਦੇਣ ਤੋਂ ਬਾਅਦ ਆਈਸਕ੍ਰੀਮ ਫੜ ਲਈ ਆ। ਕਿੱਦਾਂ ਫਿਰ ਸੈੱਟ ਕੰਮ?
ਬਹੁਤ ਡੰਡੀ ਥਰੀ।
ਬਹੁਤ ਜ਼ਿਆਦਾ ਠਰੀ ਆ, ਠੀਕ ਆ। ਖੁਸ਼ਮੀਤ ਨੇ ਵੀ ਨਾਲ ਆਈਸਕ੍ਰੀਮ ਲੈ ਲਈ ਆ।
ਬਹੁਤ
ਇਹਦਾ ਹੱਥ ਫੜ ਕੇ ਰੱਖਿਓ।
ਮਾਮੂ
ਹਾਂ, ਬਹੁਤ ਜ਼ਿਆਦਾ ਭੀੜ ਭੜੱਕਾ ਮਿੱਤਰੋ, ਬਹੁਤ ਜ਼ਿਆਦਾ। ਤੇ ਹੁਣ ਬਸ ਬਾਹਰ ਜਾ ਕੇ ਫਿਰ ਤੁਹਾਨੂੰ ਇੱਕ ਵਾਰ ਫਾਈਨਲ ਲੁੱਕ ਚੈੱਕ ਕਰਾਉਨੇ ਆ। ਇੱਥੇ ਕੋਈ ਵਿਖਾਉਣ ਵਾਲੀ ਕੋਈ ਹਾਲਾਤ ਰਹੇ ਨਹੀਂ ਆ। ਆਹ ਵੇਖੋ ਤੁਸੀਂ, ਚੈੱਕ ਕਰੋ, ਠੀਕ ਹੈ। ਇੱਥੇ ਕੋਈ ਮਤਲਬ ਨਹੀਂ ਬਣਦਾ ਹੋਰ ਜ਼ਿਆਦਾ ਕੋਈ ਚੀਜ਼ ਵਿਖਾ ਕੇ, ਚੀਜ਼ ਵੇਖਣ ਵਾਲੀ ਕੋਈ ਹੈ ਨਹੀਂ ਕਿ ਮੁਲਕ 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 ਚਾਰ ਚੁਫੇਰੇ ਮੁਲਕ ਇਕੱਠਾ ਹੋਇਆ ਬਹੁਤ ਜ਼ਿਆਦਾ। ਤੇ ਹੁਣ ਆਪਾਂ ਬਾਹਰ ਜਾ ਕੇ ਕੋਈ ਵੇਹਨੇ, ਇੱਥੇ ਕੋਈ ਐਗਜ਼ੀਬਿਸ਼ਨ ਵਗੈਰਾ ਵੇਖਣ ਦਾ ਕੋਈ ਫਾਇਦਾ ਨਹੀਂਗਾ। ਲਓ ਵੀ ਮਿੱਤਰੋ, ਮੈਂ ਤੇ ਹਰਗੁਣ pitex ਮੇਲਾ ਵੇਖ ਆਏ। ਹਰਗੁਣ, ਕਿਵੇਂ ਦਾ ਲੱਗਾ?
ਬੜਾ ਬੁਰਾ ਹਾਲ ਹੈ।
ਹਰਗੁਣ ਕਹਿੰਦਾ ਬੜਾ ਬੁਰਾ ਹਾਲ ਸੀ, ਕਿਉਂਕਿ ਭੀੜ ਉੱਥੇ ਜ਼ਿਆਦੀ ਸੀ, ਕੋਈ ਵੀ ਸਟਾਲ ਵਗੈਰਾ ਨਹੀਂ ਵੇਖੇ ਗਏ। ਤੇ ਹੁਣ ਆਪਾਂ ਆਪਣੀ ਗੱਡੀ ਲੱਭਦੇ ਆਂ ਤੇ ਚਲੋ ਜੀ ਮਿੱਤਰੋ, ਚੱਲਦੇ ਆਂ ਫਿਰ ਘਰ ਨੂੰ।